4 ਸਾਲ ਤੋਂ ਪਲੱਸ ਹੋ ਗਏ ਸਰਕਾਰ ਆਈ ਨੂੰ, ਇੱਕ ਵੀ ਬੱਸ ਪੰਜਾਬ ਰੋਡਵੇਜ਼ ਜਾਂ PRTC ਦੇ ਵਿੱਚ ਸਰਕਾਰ ਦੀ ਪਾਉਣ ਤੋਂ ਇਹ ਮੰਨ ਕੇ ਚਲੋ ਪਿੱਛੇ ਹੀ ਹਟਿਆ, ਅਜੇ ਤੱਕ ਕੋਈ ਸਰਕਾਰ ਦੀ ਬੱਸ ਨਹੀਂ ਪਾਈ। ਤੇ ਅੱਜ ਸਰਕਾਰ ਨਵਾਂ ਘੋੜਾ ਲੈ ਕੇ ਆਈ ਆ ਵੀ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਬੱਸਾਂ ਪਾਵਾਂਗੇ ਅਸੀਂ ਪੰਜਾਬ ਦੇ ਵਿੱਚ, ਜਿਹਦੇ ਤੇ ਡਰਾਈਵਰ ਪ੍ਰਾਈਵੇਟਾਂ ਦਾ ਹੋਊਗਾ, ਬੱਸ ਪ੍ਰਾਈਵੇਟਾਂ ਦੀ ਹੋਊ, ਉਹ ਆਪਣੀ ਮਰਜ਼ੀ ਨਾਲ ਚਲਾਉਣਗੇ, ਪੁਲ ਦੇ ਉੱਪਰ ਦੀ ਜਾਣ, ਥੱਲੋਂ ਦੀ ਜਾਣ, ਸਵਾਰੀ ਚਾੜਨ ਨਾ ਚਾੜਨ।
ਮਤਲਬ ਕਿ ਸਰਕਾਰ ਸਰਕਾਰੀ ਬੱਸਾਂ ਪਾਉਣ ਦੀ ਬਜਾਏ, ਆਪਣੀਆਂ ਬੱਸਾਂ ਪਾਉਣ ਦੀ ਬਜਾਏ, ਉੱਪਰ ਲਿਖਿਆ ਤਾਂ PRTC ਤੇ ਰੋਡਵੇਜ ਹੋਊਗਾ, ਪਰ ਉਹ ਬੱਸ ਪ੍ਰਾਈਵੇਟ ਮਾਲਕਾਂ ਦੀ ਹੋਊਗੀ।
ਹਾਂ, ਸਰਕਾਰ ਇਹੀ ਓਹਲਾ ਰੱਖ ਰਹੀ ਆ ਸਾਡੀ ਭੋਲੀ ਜਨਤਾ ਨੂੰ। ਮੂਹਰੇ ਰੋਡਵੇਜ਼ ਤੇ PRTC ਲਿਖਦੀ ਆ, ਪਰ ਅਸਲ ਦੇ ਵਿੱਚ ਉਹ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਹੁੰਦੀਆਂ ਨੇ, ਇਹਨਾਂ ਦੇ ਚਹੇਤਿਆਂ ਦੀਆਂ ਜਿਹੜੇ ਖਾਸ ਨੇ। ਸਰਕਾਰ ਕਿਲੋਮੀਟਰ ਤੇ ਲੈ ਲੈਂਦੀ ਆ ਬੱਸਾਂ ਵੀ ਤੁਹਾਨੂੰ ਪਰ ਕਿਲੋਮੀਟਰ ਦੇ ਇੰਨੇ ਪੈਸੇ ਦੇਵਾਂਗੇ, ਉਹ ਸਵਾਰੀ ਚਾੜਨ ਨਾ ਚਾੜਨ, ਖਾਲੀ ਲੈ ਕੇ ਜਾਣ, ਉਹਨੂੰ ਕਿਲੋਮੀਟਰ ਦੇ ਪੈਸੇ ਮਿਲਣੇ ਆ। ਜੇਕਰ ਉਹ ਬੱਸ ਰੂਟ ਤੇ ਨਹੀਂ ਜਾਂਦੀ ਤਾਂ ਉਹਨਾਂ ਨੂੰ ਖੜੇ ਹੀ ਦੇ 300 ਕਿਲੋਮੀਟਰ ਦੇ ਪੈਸੇ ਮਿਲਣੇ ਆ। ਸਰਕਾਰ ਇਹ ਲੈ ਕੇ ਆ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਅੱਜ ਸਾਡੀ 12 ਵਜੇ ਟੈਂਡਰ ਖੋਲ੍ਹਣਾ ਸੀ ਕਿਲੋਮੀਟਰ ਬੱਸਾਂ ਦਾ, ਉਹਦੇ ਸੰਬੰਧ ਦੇ ਵਿੱਚ ਸਾਡੀ ਅੱਜ 12 ਵਜੇ ਤੋਂ ਪੰਜਾਬ ਬੰਦ ਦੀ ਕਾਲ ਸੀ।
ਜੀ। ਠੀਕ ਹੈ ਜੀ।
ਪਰ ਸਰਕਾਰ ਸਾਡੇ ਤੋਂ ਇੰਨਾ ਕੁ ਡਰ ਗਈ ਆ ਵੀ ਸਾਨੂੰ ਤੜਕੇ 4 ਵਜੇ ਕਈਆਂ ਨੂੰ ਹਾਊਸ ਅਰੈਸਟ ਕਰ ਲਿਆ ਤੇ ਮੈਨੂੰ ਅਰੈਸਟ ਕਰਕੇ ਥਾਣੇ ਦੇ ਵਿੱਚ ਲੈ ਗਿਆ। ਤਕਰੀਬਨ ਸਾਡੀ ਪੂਰੀ ਸੂਬਾ ਕਮੇਟੀ ਤੇ ਡੀਪੂ ਪ੍ਰਧਾਨ ਪੰਜਾਬ ਰੋਡਵੇਜ਼ ਤੇ PRTC ਦੇ ਸਾਰੇ ਅਰੈਸਟ ਕਰ ਚੁੱਕੇ ਨੇ।
ਜੀ। ਜੀ।
ਇਸ ਸਮੇਂ ਪੰਜਾਬ ਦੀ ਸਥਿਤੀ ਇਹ ਹੈ ਵੀ ਪੂਰਾ ਪੰਜਾਬ PRTC ਤੇ ਰੋਡਵੇਜ਼ ਬੰਦ ਹੋ ਚੁੱਕੀ ਹੈ, ਸਾਰੇ ਵਰਕਰ ਹੜਤਾਲ ਤੇ ਚਲੇ ਗਏ ਨੇ ਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਹੋ ਚੁੱਕੇ ਨੇ।
ਜੀ। ਜੀ। ਤੁਹਾਨੂੰ ਇਸ ਸਰਕਾਰ ਤੋਂ ਉਮੀਦਾਂ ਸੀ ਬਦਲਾਅ ਵਾਲੀ ਤੋਂ?
ਉਮੀਦਾਂ ਤਾਂ ਇੰਨੀਆਂ ਕੁ ਛੱਡੋ ਵੀ ਸਾਡੇ ਬੰਦਿਆਂ ਨੇ ਬੱਸ ਸਟੈਂਡ ਦੇ ਵਿੱਚ ਲੱਡੂ ਵੰਡੇ ਸੀ ਜਿਹਦੇ ਸਰਕਾਰ ਬਣੀ ਸੀ। ਉਹ ਮੈਂ ਤਾਂ ਕਹਿੰਦਾ ਵੀ ਉਹ ਚੰਗੇ ਸੀ, ਮਾੜੇ ਸੀ, ਜਿਵੇਂ ਮਰਜ਼ੀ ਸੀ, ਉਹ ਗੱਡੀਆਂ ਤਾਂ ਦੇ ਗਏ ਪੰਜਾਬ ਨੂੰ, ਬੱਸਾਂ ਤਾਂ ਪਾ ਗਏ, ਚਾਹੇ ਉਹ ਜੈਪੁਰੋਂ ਵੀ ਬਾਡੀ ਲਗਾ ਗਏ, ਚਾਹੇ ਉਹ ਗੁੜਗਾਉਂ ਤੋਂ ਬਾਡੀ ਦੇ ਗਏ, ਬੱਸਾਂ ਤਾਂ ਦੇ ਗਏ।
ਹੂੰ।
ਆਹ ਸਾਲ ਦੇ ਵਿੱਚ ਘੱਟੋ ਘੱਟ ਸਾਡੀ 500 ਬੱਸ ਜਿਹੜੀ ਆ ਉਹ ਕੰਡਮ ਹੋ ਗਈ ਆ, ਸੇਵਾ ਮੁਕਤ ਹੋ ਗਈ ਆ।
ਪੰਜ। ਜੀ।
ਤਕਰੀਬਨ ਅੱਜ ਪੂਰੇ ਪੰਜਾਬ ਦੇ ਵਿੱਚ 21-2200 ਬੱਸ ਰਹਿ ਗਈ ਆ ਸਰਕਾਰੀ।
ਕਿ ਕੁੱਲ ਕਿੰਨੀਆਂ ਹੁੰਦੀਆਂ ਸੀ ਪਹਿਲਾਂ ਜੀ? ਕੁੱਲ ਕਿੰਨੇ ਰੂਟ ਆ ਤੁਹਾਡੇ ਕੋਲੇ?
ਕੁੱਲ ਸਰ ਆਪਣੇ ਕੋਲੇ ਪੂਰੇ ਪੰਜਾਬ ਦੇ ਵਿੱਚ 27 ਡਿਪੂ ਆ ਆਪਣੇ, ਤੇ ਸਾਡੇ ਕੋਲੇ ਘੱਟੋ ਘੱਟ 5 ਤੋਂ 6000 ਬੱਸ ਚਾਹੀਦੀ ਹੈ।
ਜੀ।
ਸਰਕਾਰ ਬਹੁਤ ਬੜੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀ ਵੀ ਅਸੀਂ ਜੈਪੁਰੋਂ ਬਾਡੀਆਂ ਵਾਲੇ ਅੰਦਰ ਕਰ ਦਾਂਗੇ, ਨਵੀਆਂ ਸਰਕਾਰ 'ਚ ਬੱਸਾਂ ਪਾ ਦਾਂਗੇ, ਔਰਬਿਟ ਤੇ ਪੰਜਾਬ ਸਰਕਾਰ ਲਿਖ ਦਾਂਗੇ, ਪਰ ਸਾਰੇ ਵਾਅਦੇ ਖੋਖਲੇ ਨਿਕਲੇ ਆ। ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਸੀ ਬਹੁਤ ਤਕੜਾ ਵੀ ਇਹ ਤੀਏ ਦਿਨ ਹੜਤਾਲ ਤੇ ਚਲੇ ਜਾਂਦੇ ਆ, ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਆ। ਬਾਈ ਜੀ ਅੱਜ 10 ਦਿਨ ਹੋ ਗਿਆ ਗੁਰੂ ਤੇਗ ਬਹਾਦਰ ਸ਼ਹੀਦੀ ਜੋੜ ਮੇਲਾ ਚੱਲਦੇ ਨੂੰ, ਕਿਸੇ ਵੀ ਰੋਡ ਤੇ ਮੈਨੂੰ ਸਰਕਾਰੀ ਬੱਸ ਦਿਖਾ ਦਿਓ। ਲੋਕ 43 ਬੱਸ ਸਟੈਂਡ ਦੇ ਵਿੱਚ, Ludhiana bus stand, Jalandhar bus stand ਦੇ ਵਿੱਚ ਸ਼ਾਮ ਨੂੰ 4 ਵਜੇ ਤੋਂ ਬਾਅਦ ਬੱਸ ਨਹੀਂ ਹੁੰਦੀ ਬਾਈ ਜੀ। ਤੇ ਉਹ ਕਿਹਦੀ ਨਾਕਾਮੀ ਹੈ?
ਜੀ।
ਪਰਸੋਂ 86 ਰੈਲੀ ਹੋਈ ਆ ਆਪਣੀ ਡੇਰਾ ਬਾਬਾ ਨਾਨਕ, ਡੀਪੂ ਵਿਹਲੇ ਸੀ ਜੀ। ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਘੱਟੋ ਘੱਟ 600 ਬੱਸ ਲੱਗੀ ਹੋਈ ਸੀ ਰੈਲੀ ਸਰਕਾਰੀ 'ਚ। ਪੈਸੇ ਤਾਂ ਹਜੇ ਤਾਂ ਸਾਨੂੰ ਬੀਬੀਆਂ ਵਾਲੇ ਨਹੀਂ ਮਿਲੇ, ਇਹ ਤਾਂ ਰੈਲੀ ਨਾਲ ਤਾਂ ਪਤਾ ਨਹੀਂ ਕਦੋਂ ਆਉਣੇ ਆ। ਇਹ ਤਾਂ ਕੈਪਟਨ ਸਾਹਿਬ ਦੀ ਸਰਕਾਰ ਲੰਘ ਗਈ, ਬਾਦਲ ਸਾਹਿਬ ਦੇ ਪੈਸੇ ਆ ਰਹੇ ਆ ਸਾਡੇ ਕੋਲ ਹਜੇ, ਜਿਹੜੇ ਬਾਦਲ ਸਾਹਿਬ ਰੈਲੀਆਂ 'ਚ ਲੈ ਕੇ ਜਾਂਦੇ ਤੇ ਉਹ ਪਾਸ ਹੋਏ ਨੇ, ਤੇ ਇਹ ਪਤਾ ਨਹੀਂ ਕਦੋਂ ਪਾਸ ਹੋਣੇ ਨੇ।
ਜੀ। ਪੰਜਾਬ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਅਧੀਨ ਪ੍ਰਾਈਵੇਟ ਬੱਸਾਂ ਪਾਉਣ ਨੂੰ ਲੈ ਕੇ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਪਿਛਲੇ ਲੰਮੇ ਸਮੇਂ ਤੋਂ ਕਈ ਵਾਰ ਹੜਤਾਲ ਕੀਤੀ ਗਈ, ਕਈ ਵਾਰ ਉਹਨਾਂ ਦੀਆਂ ਹੜਤਾਲਾਂ ਤੁੜਵਾ ਦਿੱਤੀਆਂ ਗਈਆਂ ਸਰਕਾਰ ਵੱਲੋਂ, ਇਹ ਕਹਿ ਕੇ ਕਿ ਟੈਂਡਰ ਅੱਗੇ ਪਾ ਦਿੱਤੇ ਗਏ। ਪਰ ਅੱਜ ਜਦ ਹੜਤਾਲ ਦਾ ਸੱਦਾ ਸੀ, ਅੱਜ ਟੈਂਡਰ ਖੁੱਲ੍ਹਣੇ ਸੀ, ਤਾਂ ਉਸ ਤੋਂ ਪਹਿਲਾਂ ਹੀ ਆਗੂਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਕੁਝ ਆਗੂਆਂ ਨੂੰ ਹਾਊਸ ਅਰੈਸਟ ਕੀਤਾ ਤੇ ਕੁਝ ਨੂੰ ਪੁਲਿਸ ਥਾਣਿਆਂ ਵਿੱਚ ਲੈ ਆਇਆ ਗਿਆ। ਸਾਡੇ ਨਾਲ ਸੂਬਾ ਆਗੂ ਨੇ ਪੰਜਾਬ ਰੋਡਵੇਜ ਤੇ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਭਗਤ ਸਿੰਘ ਭਗਤਾ ਸਰ, ਸੂਬਾ ਆਗੂ Punjab roadways PRTC contract worker union 25/11 ਜੀ ਪੰਜਾਬ।
ਇਹ ਕੀ ਮਾਮਲਾ ਹੈ ਜੀ? ਸਰਕਾਰ ਕੀ ਕਰ ਰਹੀ ਹੈ? ਤੁਸੀਂ ਕਿਉਂ ਵਿਰੋਧ ਕਰ ਰਹੇ ਹੋ ਸਰਕਾਰ ਦਾ? ਕਿਹੜੀ ਗੱਲ ਹੈ ਜਿਹਦੇ ਲਈ ਤੁਸੀਂ ਹੜਤਾਲ ਤੇ ਚਲੇ ਜਾਂਦੇ ਹੋ?
ਸਰ ਗੱਲ ਇਹ ਹੈ ਵੀ ਸਰਕਾਰ ਬਹੁਤ ਬੜੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀ ਵੀ ਅਸੀਂ ਜੈਪੁਰੋਂ ਬਾਡੀਆਂ ਵਾਲੇ ਅੰਦਰ ਕਰ ਦਾਂਗੇ, ਨਵੀਆਂ ਸਰਕਾਰ 'ਚ ਬੱਸਾਂ ਪਾ ਦਾਂਗੇ, ਔਰਬਿਟ ਤੇ ਪੰਜਾਬ ਸਰਕਾਰ ਲਿਖ ਦਾਂਗੇ, ਪਰ ਸਾਰੇ ਵਾਅਦੇ ਖੋਖਲੇ ਨਿਕਲੇ ਆ।
ਜੀ।
4 ਸਾਲ ਤੋਂ ਪਲੱਸ ਹੋ ਗਏ ਸਰਕਾਰ ਆਈ ਨੂੰ, ਇੱਕ ਵੀ ਬੱਸ ਪੰਜਾਬ ਰੋਡਵੇਜ਼ ਜਾਂ ਪੀਆਰਟੀਸੀ ਦੇ ਵਿੱਚ ਸਰਕਾਰ ਦੀ ਪਾਉਣ ਤੋਂ ਇਹ ਮੰਨ ਕੇ ਚਲੋ ਪਿੱਛੇ ਹੀ ਹਟਿਆ, ਅਜੇ ਤੱਕ ਕੋਈ ਸਰਕਾਰ ਦੀ ਬੱਸ ਨਹੀਂ ਪਾਈ। ਤੇ ਅੱਜ ਇੱਕ ਵੀ ਬੱਸ ਜੀ ਹੁਣ ਤੱਕ ਕੋਈ ਸਰਕਾਰ ਸਾਬਤ ਕਰਦੇ ਵੀ ਅਸੀਂ ਆਹ ਰੋਡਵੇਜ਼ ਜਾਂ ਪੀਆਰਟੀਸੀ ਨੂੰ ਇੰਨੀਆਂ ਬੱਸਾਂ ਦਿੱਤੀਆਂ ਨੇ।
ਇੱਕ ਵੀ ਬੱਸ ਨਹੀਂ ਪਈ।
ਤੇ ਆਹ ਸਾਲ ਦੇ ਵਿੱਚ ਘੱਟੋ ਘੱਟ ਸਾਡੀ 500 ਬੱਸ ਜਿਹੜੀ ਆ ਉਹ ਕੰਡਮ ਹੋ ਗਈ ਆ, ਸੇਵਾ ਮੁਕਤ ਹੋ ਗਈ ਆ ਤਕਰੀਬਨ।
ਜੀ। ਪੰਜ ਜੀ। ਜੀ।
ਪਿਛਲੇ ਸਾਲ ਉਦੋਂ ਵੱਧ ਹੋਈ ਆ, ਉਦੋਂ ਪਿਛਲੇ ਸਾਲ ਉਦੋਂ ਵੱਧ ਹੋਈ ਆ। ਤਕਰੀਬਨ ਅੱਜ ਪੂਰੇ ਪੰਜਾਬ ਦੇ ਵਿੱਚ 21-2200 ਬੱਸ ਰਹਿ ਗਈ ਆ ਸਰਕਾਰੀ।
ਕਿ ਕੁੱਲ ਕਿੰਨੀਆਂ ਹੁੰਦੀਆਂ ਸੀ ਪਹਿਲਾਂ ਜੀ? ਕੁੱਲ ਕਿੰਨੇ ਰੂਟ ਆ ਤੁਹਾਡੇ ਕੋਲੇ?
ਕੁੱਲ ਸਰ ਆਪਣੇ ਕੋਲੇ ਪੂਰੇ ਪੰਜਾਬ ਦੇ ਵਿੱਚ 27 ਡਿਪੂ ਆ ਆਪਣੇ। ਤੇ ਮੰਨ ਕੇ ਚੱਲੋ ਜੇ ਇੱਕ ਡਿਪੂ ਦੇ ਵਿੱਚ 200 ਬੱਸ ਵੀ ਆਪਾਂ ਮੰਨ ਕੇ ਚੱਲੀਏ, ਘੱਟੋ ਘੱਟ ਜ਼ਿਲ੍ਹਾ ਚਲਾਉਣ ਵਾਸਤੇ 200 ਬੱਸ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਸਰਕਾਰ ਵਾਸਤੇ।
ਠੀਕ ਹੈ ਜੀ।
ਤੇ ਸਾਡੇ ਕੋਲੇ ਘੱਟੋ ਘੱਟ 5 ਤੋਂ 6000 ਬੱਸ ਚਾਹੀਦੀ ਹੈ, ਤੇ ਸਾਡੇ ਕੋਲੇ ਬੱਸ 2100 ਵੀ ਨਹੀਂ ਹੈਗੀ ਜੀ।
ਜੀ। ਤੇ ਜਿਹੜੀ ਇਸ ਟਾਈਮ 2100 ਰਹਿ ਗਈ।
ਕੁਛ ਕੰਡਮ ਖੜੀਆਂ ਨੇ, ਕੁਛ ਸਰਕਾਰ ਵੱਲੋਂ ਸਪੇਅਰ ਪਾਰਟ ਨਹੀਂ ਆ ਰਿਹਾ। ਦੋ ਕਾਇ ਮੰਨ ਕੇ ਚੱਲੋ ਵੀ 2000 1900 ਬੱਸ ਆ ਜਿਹੜੀ ਉਹ ਰੂਟ ਤੇ ਚੱਲ ਰਹੀ ਅੱਜ ਦੇ ਟਾਈਮ ਦੇ ਵਿੱਚ।
ਜੀ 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 ਜੀ।
ਤੇ ਅੱਜ ਸਰਕਾਰ ਨਵਾਂ ਘੋੜਾ ਲੈ ਕੇ ਆਈ ਆ ਵੀ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਬੱਸਾਂ ਪਾਵਾਂਗੇ ਅਸੀਂ ਪੰਜਾਬ ਦੇ ਵਿੱਚ, ਜਿਹਦੇ ਤੇ ਡਰਾਈਵਰ ਪ੍ਰਾਈਵੇਟਾਂ ਦਾ ਹੋਊਗਾ, ਬੱਸ ਪ੍ਰਾਈਵੇਟਾਂ ਦੀ ਹੋਊ, ਉਹ ਆਪਣੀ ਮਰਜ਼ੀ ਨਾਲ ਚਲਾਉਣਗੇ, ਪੁਲ ਦੇ ਉੱਪਰ ਦੀ ਜਾਣ, ਥੱਲੋਂ ਦੀ ਜਾਣ, ਸਵਾਰੀ ਚੜ੍ਹਨ ਨਾ ਚੜ੍ਹਨ।
ਜੀ।
ਉਹਦੇ ਵਿਰੋਧ ਦੇ ਵਿੱਚ ਅੱਜ ਸਾਡੀ 12 ਵਜੇ ਟੈਂਡਰ ਖੋਲ੍ਹਣਾ ਸੀ ਕਿਲੋਮੀਟਰ ਬੱਸਾਂ ਦਾ।
ਜੀ।
ਉਹਦੇ ਸੰਬੰਧ ਦੇ ਵਿੱਚ ਸਾਡੀ ਅੱਜ 12 ਵਜੇ ਤੋਂ ਪੰਜਾਬ ਬੰਦ ਦੀ ਕਾਲ ਸੀ।
ਠੀਕ ਹੈ ਜੀ।
ਪਰ ਸਰਕਾਰ ਸਾਡੇ ਤੋਂ ਇੰਨਾ ਕੁ ਡਰ ਗਈ ਆ ਵੀ ਸਾਨੂੰ ਤੜਕੇ 4 ਵਜੇ ਕਈਆਂ ਨੂੰ ਹਾਊਸ ਅਰੈਸਟ ਕਰ ਲਿਆ ਤੇ ਮੈਨੂੰ ਅਰੈਸਟ ਕਰਕੇ ਥਾਣੇ ਦੇ ਵਿੱਚ ਲੈ ਗਿਆ। ਤਕਰੀਬਨ ਸਾਡੀ ਪੂਰੀ ਸੂਬਾ ਕਮੇਟੀ ਤੇ ਡਿਪੂ ਪ੍ਰਧਾਨ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਸਾਰੇ ਅਰੈਸਟ ਕਰ ਚੁੱਕੇ ਨੇ।
ਜੀ। ਜੀ।
ਤੇ ਸਾਰਿਆਂ ਨੇ ਗ੍ਰਿਫਤਾਰੀਆਂ ਪਾ ਚੁੱਕੇ ਨੇ।
ਜੀ
ਜਿਹੜੇ ਕੁਝ ਬਾਕੀ ਬਾਹਰ ਰਹਿ ਗਏ ਆ, ਉਹ ਘਰਾਂ ਦੇ ਵਿੱਚ ਜਾਂ ਬੱਸਾਂ ਦੇ ਵਿੱਚ ਨਜ਼ਰਬੰਦ ਕਰ ਚੁੱਕੇ ਨੇ। ਤੇ ਇਸ ਸਮੇਂ ਪੰਜਾਬ ਦੀ ਸਥਿਤੀ ਇਹ ਹੈ ਵੀ ਪੂਰਾ ਪੰਜਾਬ PRTC ਤੇ ਰੋਡਵੇਜ ਬੰਦ ਹੋ ਚੁੱਕੀ ਹੈ, ਸਾਰੇ ਵਰਕਰ ਹੜਤਾਲ ਤੇ ਚਲੇ ਗਏ ਨੇ ਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਹੋ ਚੁੱਕੇ ਨੇ।
ਜੀ ਜੀ। ਜੀ ਜੀ।
ਤੇ ਅਗਲਾ ਸੰਘਰਸ਼ ਇਹ ਹੈ ਵੀ ਜੇਕਰ ਸਰਕਾਰ ਬੈਕਫੁੱਟ ਤੇ ਨਹੀਂ ਆਉਂਦੀ, ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਦੀ ਆ, ਤਾਂ ਸਰਕਾਰ ਨੂੰ ਨਤੀਜੇ ਦੇ ਗਲਤ ਭੁਗਤਣੇ ਪੈਣਗੇ, ਕਿਉਂਕਿ ਅਨੰਦਪੁਰ ਸਾਹਿਬ ਵੀ ਘੱਟੋ ਘੱਟ ਸਾਡੀਆਂ 200 ਬੱਸਾਂ ਸ਼ਹੀਦੀ ਪੁਰਬ ਤੇ ਲਾਈਆਂ ਹੋਈਆਂ ਸੀ ਗੁਰੂ ਤੇਗ ਬਹਾਦਰ ਜੀ ਦੇ, ਉਹਨਾਂ ਦੀ ਵੀ ਅਸੀਂ ਹੜਤਾਲ ਕਰਾ ਕੇ ਉਹ ਵੀ ਵਾਪਸ ਅਸੀਂ ਡੀਪੂਆਂ ਦੇ ਵਿੱਚ ਬੁਲਾ ਲਈਆਂ ਗਈਆਂ ਨੇ ਸਾਰੀਆਂ ਬੱਸਾਂ।
ਜੀ, ਹਾਂਜੀ, ਠੀਕ ਹੈ ਜੀ। ਮਤਲਬ ਕਿ ਸਰਕਾਰ ਸਰਕਾਰੀ ਬੱਸਾਂ ਪਾਉਣ ਦੀ ਬਜਾਏ, ਆਪਣੀਆਂ ਬੱਸਾਂ ਪਾਉਣ ਦੀ ਬਜਾਏ, ਉੱਪਰ ਲਿਖਿਆ ਤਾਂ PRTC ਤੇ ਰੋਡਵੇਜ ਹੋਊਗਾ, ਪਰ ਉਹ ਬੱਸ ਪ੍ਰਾਈਵੇਟ ਮਾਲਕਾਂ ਦੀ ਹੋਊਗੀ।
ਹਾਂ, ਸਰਕਾਰ ਇਹੀ ਓਹਲਾ ਰੱਖ ਰਹੀ ਆ ਸਾਡੀ ਭੋਲੀ ਜਨਤਾ ਨੂੰ। ਮੂਹਰੇ ਰੋਡਵੇਜ਼ ਤੇ PRTC ਲਿਖਦੀ ਆ, ਪਰ ਅਸਲ ਦੇ ਵਿੱਚ ਉਹ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਹੁੰਦੀਆਂ ਨੇ, ਇਹਨਾਂ ਦੇ ਚਹੇਤਿਆਂ ਦੀਆਂ, ਜਿਹੜੇ ਖਾਸ ਨੇ। ਕੋ ਸਾਡੇ ਡਿਪਾਰਟਮੈਂਟ ਦੇ ਨੇ, ਸਾਡੇ ਡਿਪਾਰਟਮੈਂਟ ਦੇ ਚਹੇਤੇ ਜਿਹੜੇ ਰਿਟਾਇਰ ਹੋ ਗਏ ਜਾਂ ਕਈਆਂ ਦੇ ਰਿਸ਼ਤੇਦਾਰ ਨੇ, ਉਹ ਆਪਣੇ ਨਾਂ ਤੇ ਗੱਡੀਆਂ ਪਾ ਲੈਂਦੇ ਆ ਤੇ ਪਰ ਕਿਲੋਮੀਟਰ ਦੇ ਉਹਨਾਂ ਨੂੰ 12-12 13-13 ਰੁਪਏ ਦੇ ਰਹੀ ਆ ਪਰ ਕਿਲੋਮੀਟਰ ਦੇ ਸਰਕਾਰ।
ਮਤਲਬ ਜਿੱਥੇ ਪਹਿਲਾਂ ਪ੍ਰਾਈਵੇਟ ਬੱਸਾਂ ਔਰਬਿਟ, ਨਿਊ ਦੀਪ ਜਾਂ ਕੋਈ ਵੀ ਐਨੀਵਨ ਕੋਈ ਕੰਪਨੀ ਸੀ ਬੱਸ, ਹੁਣ ਉੱਥੇ PRTC ਲਿਖਿਆ ਹੁੰਦਾ, ਪਰ ਹੁੰਦੀ ਉਹ ਵੀ ਪ੍ਰਾਈਵੇਟ ਹੀ ਹੈ।
ਹੁੰਦੀ ਉਹ ਵੀ ਪ੍ਰਾਈਵੇਟ ਆ। ਸਰਕਾਰ ਕਿਲੋਮੀਟਰ ਤੇ ਲੈ ਲੈਂਦੀ ਆ ਬੱਸਾਂ ਵੀ ਤੁਹਾਨੂੰ ਪਰ ਕਿਲੋਮੀਟਰ ਦੇ ਇੰਨੇ ਪੈਸੇ ਦੇਵਾਂਗੇ। ਉਹ ਸਵਾਰੀ ਚਾੜਨ ਨਾ ਚਾੜਨ, ਖਾਲੀ ਲੈ ਕੇ ਜਾਣ, ਉਹਨੂੰ ਕਿਲੋਮੀਟਰ ਦੇ ਪੈਸੇ ਮਿਲਣੇ ਆ। ਔਰ ਦੂਜੀ ਗੱਲ, ਜੇਕਰ ਕਿਸੇ ਕਾਰਨ ਕਰਕੇ ਡੀਪੂ ਚੋਂ ਬੱਸ ਨਹੀਂ ਜਾਂਦੀ, ਜਿਵੇਂ ਕਿ ਸਾਡੇ ਡੀਪੂਆਂ ਦੇ ਵਿੱਚ ਸਟਾਫ ਦੀ ਘਾਟ ਹੈ, ਕੰਡਕਟਰ ਨਹੀਂ ਹੈਗੇ, ਜੇਕਰ ਉਹ ਬੱਸ ਰੂਟ ਤੇ ਨਹੀਂ ਜਾਂਦੀ ਤਾਂ ਉਹਨਾਂ ਨੂੰ ਖੜੇ ਦੇ 300 ਕਿਲੋਮੀਟਰ ਦੇ ਪੈਸੇ ਮਿਲਣੇ ਆ। ਸਰਕਾਰ ਇਹ ਲੈ ਕੇ ਆ ਰਹੀ ਹੈ।
ਅੱਛਾ, ਇੱਕ ਗੱਲ ਹੋਰ ਦੱਸਿਓ, ਜਦੋਂ ਸਰਕਾਰ ਨੇ ਆਪਣੇ ਸਰਕਾਰੀ ਪ੍ਰੋਗਰਾਮਾਂ 'ਚ, ਚਾਹੇ ਅਨੰਦਪੁਰ ਸਾਹਿਬ ਚਾਹੇ ਕੋਈ ਆਪਦੀ ਰੈਲੀ ਤੇ ਬੱਸਾਂ ਭੇਜਣੀਆਂ ਹੁੰਦੀਆਂ, ਉਦੋਂ ਇਹ ਕਿਲੋਮੀਟਰ ਵਾਲੇ ਤੁਹਾਡੇ ਵਾਂਗੂ ਮੁਫਤ ਦੇ ਵਿੱਚ ਜਾਂਦੇ ਆ ਜਾਂ ਉਦੋਂ ਨਹੀਂ ਜਾਂਦੇ? ਕੀ ਹੁੰਦਾ ਉਦੋਂ ਇਹਨਾਂ ਦਾ?
ਸਰਕਾਰ ਕਿਲੋਮੀਟਰ ਬੱਸਾਂ ਤਾਂ ਭੇਜਦੀ ਨਹੀਂ ਜੀ ਰੈਲੀ ਦੇ ਵਿੱਚ।
ਜੀ
ਹੁਣ ਅੱਜ ਤੋਂ 10 ਦਿਨ ਪਹਿਲਾਂ ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਸੀ ਬਹੁਤ ਤਕੜਾ ਵੀ ਇਹ ਤੀਏ ਦਿਨ ਹੜਤਾਲ ਤੇ ਚਲੇ ਜਾਂਦੇ ਆ, ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਆ। ਬਾਈ ਜੀ, ਅੱਜ 10 ਦਿਨ ਹੋ ਗਿਆ ਗੁਰੂ ਤੇਗ ਬਹਾਦਰ ਸ਼ਹੀਦੀ ਜੋੜ ਮੇਲਾ ਚੱਲਦੇ ਨੂੰ, ਕਿਸੇ ਵੀ ਰੋਡ ਤੇ ਮੈਨੂੰ ਸਰਕਾਰੀ ਬੱਸ ਦਿਖਾ ਦਿਓ। ਲੋਕ 43 ਬੱਸ ਸਟੈਂਡ ਦੇ ਵਿੱਚ, Ludhiana bus stand, Jalandhar bus stand ਦੇ ਵਿੱਚ ਸ਼ਾਮ ਨੂੰ 4 ਵਜੇ ਤੋਂ ਬਾਅਦ ਬੱਸ ਨਹੀਂ ਹੁੰਦੀ ਬਾਈ ਜੀ। ਤੇ ਉਹ ਕਿਹਦੀ ਨਾਕਾਮੀ ਹੈ?
ਜੀ, ਬਿਲਕੁਲ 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 ਬਿਲਕੁਲ
ਸਾਡੇ ਤਾਂ ਸਰਕਾਰ ਆ ਜਾਂਦੀ ਆ ਸਾਡੇ ਤੇ ਲੈ ਕੇ ਵੀ ਇਹ ਹੜਤਾਲ ਤੇ ਜਾਂਦੇ ਆ। ਆ ਜਿਹੜੀ 10 ਦਿਨਾਂ ਤੋਂ ਲਗਾਤਾਰ ਸਰਕਾਰ ਨੇ ਹੜਤਾਲ ਕਰਾ ਰੱਖੀ ਆ, ਬਦਨਾਮ ਫੇਰ ਸਾਨੂੰ ਕੀਤਾ ਜਾਂਦਾ।
ਬਿਲਕੁਲ ਜੀ।
ਤੇ ਅੱਜ ਸਵੇਰ ਤੋਂ ਹੀ ਦੇਖ ਲਓ ਵੀ ਇਹ ਹਾਲ ਆ ਵੀ ਤਕਰੀਬਨ ਕੁਛ ਆਗੂ ਤੁਹਾਡੇ ਰਾਤ ਹੀ ਰੈਸਟ ਕਰ ਲਏ ਗਏ ਸੀ, ਪਰ ਅੱਜ ਸਵੇਰ ਤੋਂ ਹੀ 4 ਵਜੇ ਘਰਾਂ ਦੇ ਵਿੱਚ ਆ ਕੇ ਵੀ ਕਿਲੋਮੀਟਰ ਬੱਸਾਂ ਦਾ ਵਿਰੋਧ ਨਾ ਕਰਨ, ਸਰਕਾਰ ਦਾ ਵਿਰੋਧੀ ਚਿਹਰਾ ਲੋਕਾਂ ਦੇ ਸਾਹਮਣੇ ਨਾ ਆਵੇ।
ਹੂੰ
ਸਾਡੇ ਸਾਰੇ ਤਕਰੀਬਨ ਆਗੂ ਹਾਊਸ ਅਰੈਸਟ ਜਾਂ ਪੁਲਿਸ ਅਰੈਸਟ ਦੇ ਵਿੱਚ ਭੇਜ ਦਿੱਤੇ ਗਏ।
ਇਹ ਜਿਵੇਂ ਪਿਛਲੀ ਸਰਕਾਰ ਤੇ ਬਾਡੀਆਂ ਦਾ, ਖਾਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇਲਜ਼ਾਮ ਲੱਗਦਾ ਸੀ, ਤੁਹਾਨੂੰ ਉਮੀਦਾਂ ਸੀ ਕਿ ਜਦੋਂ ਇਹ ਸਰਕਾਰ ਬਦਲਾਅ ਆਊਗਾ ਤਾਂ ਸਾਡੇ ਨਵੇਂ ਰਾਹ ਖੁੱਲਣਗੇ? ਜਿਵੇਂ ਇਹ ਗੱਲਾਂ ਕਰਦੇ ਸੀ ਕਿ ਤੁਸੀਂ ਗੱਲ ਜ਼ਿਕਰ ਵੀ ਕੀਤਾ ਹੈ ਕਿ ਔਰਬਿਟ ਦੇ ਉੱਤੇ ਪੰਜਾਬ ਰੋਡਵੇਜ਼ ਜਾਂ PRTC ਲਿਖਿਆ ਹੋਊਗਾ, ਜਿਹੜੀਆਂ ਬਾਕੀਆਂ ਦੇ ਉੱਤੇ ਕਿਸੇ ਤੇ ਨਿਊ ਦੀਪ ਤੇ ਲਿਖਿਆ ਹੋਊਗਾ। ਤੁਹਾਨੂੰ ਇਸ ਸਰਕਾਰ ਤੋਂ ਉਮੀਦਾਂ ਸੀ ਬਦਲਾਅ ਵਾਲੀ ਤੋਂ?
ਉਮੀਦਾਂ ਤਾਂ ਇੰਨੀਆਂ ਕੁ ਛੱਡੋ ਵੀ ਸਾਡੇ ਬੰਦਿਆਂ ਨੇ ਬੱਸ ਸਟੈਂਡ ਦੇ ਵਿੱਚ ਲੱਡੂ ਵੰਡੇ ਸੀ ਜਿਹਦੇ ਸਰਕਾਰ ਬਣੀ ਸੀ, ਇੰਨੀਆਂ ਕੁ ਉਮੀਦਾਂ ਸੀ। ਪਰ ਉਹ ਮੈਂ ਤਾਂ ਕਹਿੰਦਾ ਵੀ ਉਹ ਚੰਗੇ ਸੀ, ਮਾੜੇ ਸੀ, ਜਿਵੇਂ ਮਰਜ਼ੀ ਸੀ, ਉਹ ਗੱਡੀਆਂ ਤਾਂ ਦੇ ਗਏ ਪੰਜਾਬ ਨੂੰ, ਬੱਸਾਂ ਤਾਂ ਪਾ ਗਏ, ਚਾਹੇ ਉਹ ਜੈਪੁਰੋਂ ਵੀ ਬਾਡੀ ਲਗਾ ਗਏ, ਚਾਹੇ ਉਹ ਗੁੜਗਾਉਂ ਤੋਂ ਬਾਡੀ ਦੇ ਗਏ, ਬੱਸਾਂ ਤਾਂ ਦੇ ਗਏ। ਇਹਨਾਂ ਤਾਂ ਨਾ ਪੰਜਾਬ ਚੋਂ, ਨਾ ਗੁੜਗਾਉਂ ਤੋਂ, ਨਾ ਜੈਪੁਰ ਤੋਂ ਇੱਕ ਵੀ ਬੱਸ ਟਰਾਂਸਪੋਰਟ ਮੰਤਰੀ ਸਾਬਤ ਕਰ ਦੇਣ ਪੂਰੇ ਪੰਜਾਬ ਦੇ ਵਿੱਚ, ਇੱਕ ਵੀ ਬੱਸ ਇਹਨਾਂ ਨੇ ਆਪਦੇ ਕਾਰਜਕਾਲ ਅਧੀਨ ਪਾਈ। ਇਸ ਟਾਈਮ 60-70 ਬੱਸਾਂ ਰਹਿ ਗਈਆਂ ਇੱਕ ਜ਼ਿਲ੍ਹੇ ਦੇ ਵਿੱਚ, ਇੱਕ ਜ਼ਿਲ੍ਹਾ ਹੋ ਜੂਗਾ ਪਾ ਦੇਣ ਵੀ ਬੱਸਾਂ ਦਾ ਕਵਰ ਹੋ ਜੂ 60-70 ਨਾਲ ਇੱਕ ਪੂਰਾ ਜ਼ਿਲ੍ਹਾ 60 ਬੱਸਾਂ ਨਾਲ।
ਜੀ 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 ਜੀ।
ਇਹ ਹਾਲਾਤ ਨੇ ਸਰਕਾਰ ਦੇ। ਕਹਿਣ ਦਾ ਮਤਲਬ ਵੀ ਬਦਨਾਮ ਅਸੀਂ, ਉਹੀ ਜਿਵੇਂ ਆਪਾਂ ਕਹਾਵਤ ਹੈ ਵੀ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਖਾਣ ਪੀਣ ਨੂੰ ਇਹ ਰੱਖੇ ਹੋਏ ਨੇ ਤੇ ਬਦਨਾਮੀ
ਬਦਨਾਮੀ ਤੁਹਾਡੀ ਹੁੰਦੀ ਹੈ ਜੀ।
ਵੀ ਲੈ ਕੇ ਆਉਣਗੇ ਵੀ ਇਹ ਤਾਂ ਜੀ ਜਾਮ ਲਾ ਕੇ ਬਹਿ ਗਏ, ਇਹਨਾਂ ਤਾਂ ਬੰਦ ਕਰਤਾ ਜੀ। ਪਰ ਸਰਕਾਰ ਨੇ ਸਾਨੂੰ ਸਵੇਰੇ ਘਰਾਂ ਤੋਂ ਚੱਕਿਆ, ਸਾਨੂੰ ਘਰਾਂ ਤੋਂ ਹਾਊਸ ਅਰੈਸਟ ਪਾਈ ਆ। ਉਹਦੇ ਵਿਰੋਧ ਦੇ ਵਿੱਚ ਅੱਜ ਸਾਰਾ ਪੰਜਾਬ ਬੰਦ ਹੋਇਆ, ਕਿਉਂਕਿ ਇਸ ਦਾ ਸ਼ਾਂਤਮਈ ਪ੍ਰਦਰਸ਼ਨ ਨਾਲ ਜਿਹਨਾਂ ਨੇ 12 ਵਜੇ ਟੈਂਡਰ ਖੋਲ੍ਹਣਾ ਸੀ, ਅਸੀਂ ਨੇ ਉਹਦਾ ਵਿਰੋਧ ਕਰਨਾ ਸੀ। ਇਹ ਤਕਰੀਬਨ ਸਿੱਧੂ ਸਾਹਿਬ, ਇਹ ਤਕਰੀਬਨ 4 ਮਹੀਨਿਆਂ ਤੋਂ ਚੱਲਿਆ ਆ ਰਿਹਾ। ਸਰਕਾਰ ਟੈਂਡਰ ਖੋਲ੍ਹਦੀ ਆ, ਅਸੀਂ ਵਿਰੋਧ ਕਰ ਦਿੰਦੇ ਆ, ਟੈਂਡਰ ਬੰਦ ਹੋ ਜਾਂਦਾ।
ਬਿਲਕੁਲ ਜੀ।
ਪਰ ਹੁਣ ਮੰਤਰੀ ਸਾਹਿਬ ਡਿਕਟੇਟਰਸ਼ਿਪ ਤੇ ਆ ਗਿਆ।
ਜੀ।
ਪਹਿਲਾਂ ਤਾਂ ਥੋੜ੍ਹਾ ਜਿਹਾ ਡਰਦੇ ਸੀ ਵੀ ਆਹ ਅਨੰਦਪੁਰ ਸਾਹਿਬ ਦਾ ਮੇਲਾ ਲੰਘਾ ਲਈਏ, ਸਿਆਸੀ ਰੈਲੀਆਂ ਲੰਘਾ ਲਈਏ। ਤੁਹਾਨੂੰ ਪਤਾ ਵੀ ਜਿਹੜੀ ਪਰਸੋਂ ਸਿਆਸੀ ਰੈਲੀ ਹੋਈ ਆ ਆਪਣੀ ਡੇਰਾ ਬਾਬਾ ਨਾਨਕ, ਡੀਪੂ ਵਿਹਲੇ ਸੀ ਜੀ, ਪੰਜਾਬ ਰੋਡਵੇਜ਼ ਤੇ PRTC ਦੀ ਘੱਟੋ ਘੱਟ 600 ਬੱਸ ਲੱਗੀ ਹੋਈ ਸੀ ਰੈਲੀ ਸਰਕਾਰੀ 'ਚ।
ਜੀ।
600 ਬੱਸ ਸਰਕਾਰੀ ਰੈਲੀ ਦੇ ਵਿੱਚ। ਪੈਸੇ ਤਾਂ ਇਹ ਤਾਂ ਸਾਨੂੰ ਬੀਬੀਆਂ ਵਾਲੇ ਨਹੀਂ ਮਿਲੇ, ਇਹ ਤਾਂ ਰੈਲੀ ਨਾਲ ਤਾਂ ਪਤਾ ਨਹੀਂ ਕਦੋਂ ਆਉਣੇ ਆ। ਇਹ ਤਾਂ ਕੈਪਟਨ ਸਾਹਿਬ ਦੀ ਸਰਕਾਰ ਲੰਘ ਗਈ, ਬਾਦਲ ਸਾਹਿਬ ਦੇ ਪੈਸੇ ਆ ਰਹੇ ਆ ਸਾਡੇ ਕੋਲ ਹਜੇ, ਜਿਹੜੇ ਬਾਦਲ ਸਾਹਿਬ ਰੈਲੀਆਂ 'ਚ ਲੈ ਕੇ ਜਾਂਦੇ ਤੇ ਉਹ ਪਾਸ ਹੋਏ ਨੇ, ਤੇ ਇਹ ਪਤਾ ਨਹੀਂ ਕਦੋਂ ਪਾਸ ਹੋਣੇ ਨੇ।
ਜੀ।
ਤੇ ਹੁਣ ਜਦੋਂ ਰੈਲੀਆਂ ਕਰ ਲੀਆਂ, ਹੁਣ ਪਤਾ ਵੀ ਸਾਡੇ ਕੋਲੇ ਗੈਪ ਹੈਗਾ, ਤੇ ਹੁਣ ਚੱਕ ਕੇ ਮਗਰੋਂ ਧੌਣ ਤੋਂ ਫੜ ਲਿਆ ਵੀ ਜਾਂ ਕਿਲੋਮੀਟਰ ਬੱਸਾਂ ਪਵਾਓ ਜਾਂ ਤੁਹਾਡੇ ਤੇ ਪਰਚੇ ਦਿੰਦੇ ਆ, ਸਸਪੈਂਡ ਕਰਦੇ ਅੰਦਰ ਦਿੰਦੇ ਆ।
ਜੀ ਜੀ ਜੀ।
ਸਾਡੇ ਨਾਲ ਕੰਪਰੋਮਾਈਜ਼ ਇਹ ਚੀਜ਼ ਤੇ ਆ ਰਹੇ ਨੇ ਹੁਣ ਇਹ ਵੀ ਜਾਂ ਤਾਂ ਕਿਲੋਮੀਟਰ ਬੱਸਾਂ ਪਵਾਓ ਸਰਕਾਰ ਦੀਆਂ, ਚੁੱਪ ਕਰਕੇ ਬਹਿ ਜਾਓ, ਸਾਨੂੰ ਪਾ ਲੈਣ ਦਿਓ। ਜੇ ਵਿਰੋਧ ਕਰੋਗੇ ਤਾਂ ਪੁਲਿਸ ਪ੍ਰਸ਼ਾਸਨ ਤੁਹਾਡੇ ਸਿਰ ਤੇ ਖੜਾ।
ਜੀ। ਜੀ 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 ਜੀ।